ਵੱਡਿਆ ਵੀਰਾ ਧੁੱਪੇ ਮੱਚਣਾ ਪੈਂਦਾ, ਫਿਰ ਜਾ ਕੇ ਕਿਤੇ ਪੈਸੇ ਬਣਦੇ ਆ। ਬਿੰਦਾ ਮਨੀਲੇ ਵਾਲਾ ਮੈਂ ਵੀ ਬਿੰਦਿਆ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕਾਲੀ ਦਸਤਾਰ ਬੰਨੀ ਗੋਲ ਦਵਾਲਾ।
ਲਾ ਬਾਲ ਨਾਲ ਤੇ ਕੁਹਾੜੇ ਦਾ ਮੈਚ ਖੇਡ ਮੈਦਾਨ ਦੇ ਵਿੱਚ। ਉਸ ਤੋਂ ਬਾਅਦ ਭਾਣੋ ਲੰਗਾਏ ਭੜੱਥ ਖਹਿਰਾ ਮਾਝਾ ਧਾਰੀਵਾਲ ਬੇਟ।
ਕਬੱਡੀ ਕਬੱਡੀ ਕਬੱਡੀ।
ਇਹ ਕੁਹਾੜੇ ਵਾਲਾ ਬਦਲੇ
ਵੱਜ ਗਈ ਵੇਖਾ ਸੁੱਖੀ ਬੇਕਰੀ, ਇਹ ਜਿੱਤ ਗਈ ਟੀਮ ਆ ਪਹਾੜੇ ਦੀ। ਇਧਰ ਬਿਹਾਰੀ ਪੁਰੀਆ ਵੀ ਹੁਣ ਵਾਈਟ ਵਾਈਟ।
ਇਸ ਸਮੇਂ ਟੀਮਾਂ ਵੱਧ ਕੇ ਕਬੱਡੀ ਪਾ ਰਿਹਾ ਮੇਰੇ ਵੀਰੋ। ਨਾ ਕੁਹਾੜੇ ਵਾਲੇ ਆਹ ਟੀਨੇ ਦੀ ਕਬੱਡੀ ਮੈਦਾਨ ਦੇ ਵਿੱਚ ਪੈਂਦੀ ਹੋਈ। ਇੱਧਰ ਦੇਖਾਂਗੇ, ਆਹ ਸਾਰਾ ਟੱਬਰ ਦੌੜਿਆ ਤੇ ਨੰਬਰ ਰੇਡਰ ਰੇਖਾ ਤੇ। ਲਾ ਕੁਹਾੜੇ ਵਾਲਾ ਗਦਰ ਕਬੱਡੀ ਮੈਦਾਨ ਦੇ ਵਿੱਚ ਪਾ ਰਿਹਾ, ਗਦਰ ਸਿੰਘ ਦੀ ਕਬੱਡੀ ਹੈ। ਆ ਦੂਸਰੇ ਪਾਸੇ ਬੱਲਾ ਵਾਲਾ।
ਬਿਹਾਰੀਪੁਰੀਆ ਬਿੱਟੂ ਸਾਡਾ ਭਰਾ ਜਿੱਥੇ ਵਾਸ਼ਰੂਮ ਆਵੇ ਉਹ ਸਟੇਜ ਤੇ ਲਾ ਕੇ ਆਵੇ। ਵੱਡੇ ਵੀਰ ਦੀਆਂ ਵੱਡੀਆਂ ਵੱਡੀਆਂ ਮਾਰੀਆਂ ਨੇ ਬਿਹਾਰੀਪੁਰ ਦਾ ਵਿੱਚ ਦੇ ਨਾਲ ਬੜਾ ਪਿਆਰ ਹੈ ਮੇਰੇ ਵੀਰੋ, ਬਾਈ ਪ੍ਰਦੀਪ ਉਹਨਾਂ ਦੇ ਨਾਲ, ਬਾਈ ਹੈਪੀ ਉਹਨਾਂ ਦੇ ਨਾਲ, ਰਵੀ ਦਾ ਬੜਾ ਪਿਆਰ ਹੈ। ਪਰ ਸਾਹਮਣੇ ਨੌਜਵਾਨ ਮਨੀ ਖਾਨੋ ਵਾਲੀ ਦਾ ਕਬੱਡੀ ਤੇ ਮੱਖਣ ਬੱਲ ਆਓ ਜਾਂਦਾ ਹੈ ਤੇ।
ਕੀ ਨਾਂ ਜੀ?
ਸਤਵਿੰਦਰ ਸਿੰਘ ਹੈ ਜੀ, ਪਿੰਡ ਮੰਨਣ।
ਭਾਈ, ਇਹ ਪਿੰਡ ਦਾ ਨਾਮ ਕੀ ਹੈ?
ਪਿੰਡ ਮੰਨਣਾ ਜੀ।
ਭਾਈ, ਕਿੰਨਾ ਟਾਈਮ ਹੋ ਗਿਆ ਇੱਥੇ ਕਬੱਡੀ ਕੱਪ ਨੂੰ ਲੱਗਦੇ ਨੂੰ?
ਭਾਜੀ, ਉਨਤਾਲੀਵਾਂ ਸਾਲ ਹੋ ਗਿਆ ਜੀ।
ਉਨਤਾਲੀਵਾਂ ਸਾਲ। ਸਰ, ਜਿੱਦਾਂ ਦੂਰ ਦੂਰੋਂ ਇੱਥੇ ਪਲੇਅਰ ਆਏ ਹੋਣੇ ਖੇਡਣ ਵਾਸਤੇ?
ਹਾਂਜੀ।
ਹਾਂਜੀ।
ਬਹੁਤ ਦੂਰ ਦੂਰ ਤੋਂ ਆਏ ਆ ਜੀ ਪਲੇਅਰ। ਤੁਸੀਂ ਲਾ ਲਓ ਹਿਸਾਬ ਵੀ ਕਿੱਥੇ ਪਟਿਆਲਾ ਵਾ, ਲੁਧਿਆਣਾ ਆ, ਨਾਭੇ ਤੋਂ, ਮੁਕਤਸਰ ਤੋਂ, ਬੜੀਆਂ ਬੜੀਆਂ ਦੂਰੋਂ ਟੀਮਾਂ ਆਈਆਂ ਜੀ ਪੰਜਾਬ ਤੋਂ।
ਇਸ ਕਬੱਡੀ ਕੱਪ 'ਚ ਭਾਈ ਇਹ ਐਨ ਆਰ ਆਈ ਭਰਾਵਾਂ ਦਾ ਬਹੁਤ ਸਹਿਯੋਗ ਹੈ।
ਬਹੁਤ ਜ਼ਿਆਦਾ ਜੀ। ਸਾਰਾ ਹੀ ਸਾਡਾ ਪਿੰਡ ਜਿਹੜਾ ਐਨ I R ਆ, ਉਹਨਾਂ ਦੇ ਸਾਰੇ ਸਹਿਯੋਗ ਦੇ ਨਾਲ ਹੀ ਮੇਲਾ ਕਰਵਾਇਆ ਜਾਂਦਾ ਹੈ ਤੇ ਸਾਰਾ ਬਹੁਤ ਨਗਰ ਸਾਡਾ ਜਿਹੜਾ ਵਾ ਇੱਕ ਸਾਂਝਾ ਪਰਿਵਾਰ ਆ। ਐਨ I R ਭਰਾਵਾਂ ਦੇ ਨਾਲ ਹੀ ਜਿੰਨਾ ਵੀ ਪੈਸਾ ਲੱਗ ਰਿਹਾ ਵਾ, ਉਹ ਸਾਰਾ ਉਹਨਾਂ ਦਾ ਹੀ ਲੱਗ ਰਿਹਾ ਜੀ।
ਇਸ ਕਬੱਡੀ ਕੱਪ ਦਾ ਸਰ ਨਾਮ ਕੀ ਹੈ ਪੂਰਾ?
ਇਹਦਾ ਪੂਰਾ ਨਾਮ ਹੈ ਜੀ ਬਾਬਾ ਬਹਾੜ ਸ਼ਾਹ ਬਾਬਾ ਗੁਲਜਾਰ ਸ਼ਾਹ ਸਪੋਰਟਸ ਕਲੱਬ ਮੰਨਣ।
ਭਾਈ, ਤੁਸੀਂ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਇਹੀ ਸੁਨੇਹਾ ਦਿੰਦੇ ਹਾਂ ਜੀ, ਨਵੀਂ ਪੀੜ੍ਹੀ ਜਿਹੜੀ ਆ ਖੇਡਾਂ ਖੇਡਾਂ ਕਬੱਡੀ ਵੱਲ ਨੂੰ, ਕਬੱਡੀ ਨੂੰ ਖੇਲਣ ਅਤੇ ਨਸ਼ਿਆਂ ਤੋਂ ਦੂਰ ਰਹਿਣ ਅਤੇ ਹਰ ਚੀਜ਼ ਦੇ ਉੱਤੋਂ। ਅਤੇ ਬਸ ਇਹੀ ਆ ਵੀ ਅਸੀਂ ਕਹਿੰਦੇ ਨਾਲ ਦੇ ਜਿਹੜੇ ਹੋਰ ਵੀ ਪਿੰਡ ਆ, ਉਹ ਵੀ ਇੱਦਾਂ ਕੱਪ ਕਰਵਾਉਣ ਅਤੇ ਨਿਆਣਿਆਂ ਦਾ ਹੋਰ ਜ਼ਿਆਦਾ ਵੀ ਮਤਲਬ ਇਸ ਚੀਜ਼ਾਂ ਨੂੰ ਧਿਆਨ ਪਵੇ।
ਠੀਕ ਹੈ ਸਰ।
ਹਾਂਜੀ।
ਮੇਰਾ ਨਾਮ ਜੀ ਸੁਖਜੀਤ ਹੈ ਜੀ, ਪਿੰਡ ਮੰਨਣਾ ਤੋਂ ਰਹਿਣ ਵਾਲਾ ਮੈਂ ਜੀ।
ਭਾਈ, ਹਾਂਜੀ,
ਅਸੀਂ ਹਰੇਕ ਸਾਲ ਦੀ ਤਰ੍ਹਾਂ ਬਾਬਾ ਬਹਾੜ ਸ਼ਾਹ ਬਾਬਾ ਗੁਲਜ਼ਾਰ ਸ਼ਾਹ ਦੇ ਸਪੋਰਟਸ ਕੱਪ ਪਿੰਡ ਮੰਨਣ ਦੋਨਾ ਵੱਲੋਂ ਅਸੀਂ ਕਬੱਡੀ ਕੱਪ ਕਰਾਉਂਦੇ ਆ ਜੀ।
ਇਹ ਭਾਈ ਕਿੰਨਵਾਂ ਕਬੱਡੀ ਕੱਪ ਇੱਥੇ?
ਇਹ ਉਨਤਾਲੀਵਾਂ ਸਾਡਾ ਕਬੱਡੀ ਕੱਪ ਹੈ ਜੀ।
ਇਸ ਕਬੱਡੀ ਕੱਪ 'ਚ ਭਾਈ ਕੀ ਕੀ ਇਨਾਮ ਰੱਖੇ ਗਏ?
ਕਿੰਨੇ ਟੀਮਾਂ ਦੇ ਜੀ? ਪਿੰਡ ਪੱਧਰ ਓਪਨ ਦਾ ਹੈਗਾ ਇਕਵੰਜਾ ਹਜ਼ਾਰ ਫਸਟ ਹੈ ਜੀ, ਸੈਕਿੰਡ ਨੂੰ ਇਕਤਾਲੀ ਹਜ਼ਾਰ ਹੈ ਜੀ।
ਸਰ, ਇਹਦਾ ਟੀਮਾਂ ਕਿਹਦਾ ਦੂਰ ਦੂਰ ਤੋਂ ਟੀਮਾਂ ਨੇ ਤੁਹਾਡਾ?
ਟੀਮਾਂ ਬਹੁਤ ਦੂਰੋਂ ਦੂਰੋਂ ਆ ਚੁੱਕੀਆਂ ਜੀ। ਇਸ ਟਾਈਮ ਆਪਣੇ ਕੋਲ ਤੀਹ ਪੱਚੀ ਚੌਂਤੀ ਟੀਮਾਂ ਐਂਟਰ ਹੋ ਚੁੱਕੀਆਂ ਸਾਡੇ ਕੋਲ।
ਕਿੰਨੇ ਦਿਨ ਇਹ ਕਬੱਡੀ ਕੱਪ ਚੱਲਦਾ ਤੁਹਾਡਾ?
ਇਹ ਸਾਡਾ ਜੀ ਦੋ ਦਿਨ ਕਬੱਡੀ ਕੱਪ ਚੱਲਦਾ ਜੀ, ਨੌ ਔਰ ਦਸ ਨੂੰ, ਤੇ ਇੱਕ ਦਿਨ ਸਾਲਾਨਾ ਮੇਲਾ ਹੁੰਦਾ ਜੀ ਗਿਆਰਾਂ ਤਰੀਕ ਦਾ, ਸੱਭਿਆਚਾਰਕ ਪ੍ਰੋਗਰਾਮ।
ਅੱਛਾ ਜੀ।
ਉਹਦੇ ਵਿੱਚ ਸਿੰਗਰ ਔਰ ਕਵਾਲੀਆਂ ਕਵਾਲ ਵਗੈਰਾ ਲੱਗਦੇ ਨੇ ਜੀ।
ਤੇ ਭਾਈ, ਜਿੱਦਾਂ ਕਿ ਅੱਜ ਕੱਲ੍ਹ ਦੀ ਜਿਹੜੀ ਯੁਵਾ ਪੀੜ੍ਹੀ ਆ ਨਸ਼ਿਆਂ ਵਿੱਚ ਬੜੀ ਪਈ ਆ, ਤੁਸੀਂ ਉਹਨਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਚਾਹੁੰਦਾ ਵੀ ਤੁਸੀਂ ਵੀ ਖੇਡ ਕੇ ਆਪਣੀ ਜਵਾਨੀ ਨੂੰ ਸਾਂਭੋ, ਆਪਣੀ ਨੂੰ ਫਿਟਨੈਸ ਰੱਖੋ ਤੇ ਨਸ਼ਿਆਂ ਤੋਂ ਦੂਰ ਰਹੋ। ਇਸ ਲਈ ਵੀ ਹੋਰ ਤਰ੍ਹਾਂ ਵੀ ਸੰਯੋਗ ਪਾਉਂਦੇ ਪਏ ਆ ਵੀ ਕਬੱਡੀ ਵੱਧ ਤੋਂ ਵੱਧ ਕਰਾਏ ਜਾਣ, ਜਦੋਂ ਕਿ ਨੌਜਵਾਨ ਪੀੜ੍ਹੀ ਇਸ ਵੱਲ ਨੂੰ ਤੁਰੇ।